ਅੱਜ ਦੁਨੀਆ ਭਰ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ। ਅੱਜ ਕੌਮਾਂਤਰੀ ਮਜ਼ਦੂਰ ਦਿਵਸ ਹੈ। ਚਰਚਾ ਕਰਾਂਗੇ, ਮੇਰੇ ਨਾਲ ਨੇ ਇਸ ਵੇਲੇ ਪੀਪਲਜ਼ ਪਾਰਟੀ ਆਫ ਇੰਡੀਆ ਦੇ ਨੈਸ਼ਨਲ ਮੈਂਬਰ ਰਣਜੀਵ ਕੁਮਾਰ ਜੀ। ਚਰਚਾ ਕਰਾਂਗੇ ਕਿ ਮਜ਼ਦੂਰ ਐਕਟ ਕੀ ਕਹਿੰਦਾ ਹੈ, ਮਜ਼ਦੂਰਾਂ ਨੂੰ ਹੱਕ ਅਧਿਕਾਰ ਕਦੋਂ ਮਿਲੇ ਔਰ ਮਜ਼ਦੂਰਾਂ ਦੀ ਅੱਜ ਦਸ਼ਾ ਕੀ ਹੈ। ਸਭ ਤੋਂ ਪਹਿਲਾਂ ਜੈ ਭੀਮ ਜੀਓ।
ਹਾਂ, ਜੈ ਭੀਮ ਜੀ।
ਕੀ ਕਹਿਣਾ ਚਾਹੋਗੇ ਵੀ ਇਹ ਮਜ਼ਦੂਰ ਇੱਕ ਜਿਹੜਾ ਮਜ਼ਦੂਰ ਦਿਵਸ ਹੈ, ਕਦੋਂ ਮਨਾਉਣਾ ਸ਼ੁਰੂ ਕੀਤਾ?
ਇਹ ਜਦੋਂ ਸ਼ਹਿਰ ਚਿਕਾਗੋ ਦੇ ਵਿੱਚ ਘਟਨਾ ਹੋਈ ਆ, ਉਸ ਤੋਂ ਬਾਅਦ ਹੀ ਮਜ਼ਦੂਰ ਜਿਹੜਾ ਦਿਵਸ ਹੈਗਾ ਉਹ ਅੰਤਰਰਾਸ਼ਟਰੀ ਪੱਧਰ 'ਤੇ ਮਨਾਉਣਾ ਸ਼ੁਰੂ ਕੀਤਾ ਗਿਆ। ਪਹਿਲਾਂ ਸਭ ਤੋਂ ਪਹਿਲਾਂ ਅਮਰੀਕਾ 'ਚ ਮਨਾਉਣਾ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਉਹ ਦੇਖਾ ਦੇਖੀ ਬਾਕੀ ਜਿਹੜੇ ਮੁਲਕਾਂ ਦੇ ਮਜ਼ਦੂਰ ਵੀ, ਉਹਨਾਂ ਨੇ ਵੀ ਜਿਹੜੇ ਹੈਗਾ ਇਹ ਜਿਹੜਾ ਹੈਗਾ ਦਿਨ ਮਨਾਉਣਾ ਸ਼ੁਰੂ ਕਰ ਦਿੱਤਾ।
ਹੂੰ ਤੇ ਮਜ਼ਦੂਰ ਐਕਟ ਜਿਹੜਾ ਆ ਭਾਰਤ ਦੇ ਵਿੱਚ, ਉਹਦੇ ਵਿੱਚ ਕਿੰਨੀ ਕੁ ਵਾਰ ਤਬਦੀਲੀ ਆਈ ਆ ਔਰ ਅੱਜ ਮਜ਼ਦੂਰ ਦੀ ਦਸ਼ਾ ਕੀ ਹੈ?
ਦੇਖੋ, ਇਸ ਤਰ੍ਹਾਂ ਕਿ ਮਜ਼ਦੂਰਾਂ ਦਾ ਜਿਹੜਾ ਐਕਟ ਬਣਾਏ ਗਏ ਹੈਗੇ ਆ, ਉਹ ਅਸੀਂ ਸਭ ਤੋਂ ਦੇਖਦੇ ਹਾਂ ਕਿ ਉੱਨੀ ਸੌ ਤੇਈ ਦੇ ਵਿੱਚ ਪਹਿਲਾਂ ਜਿਹੜਾ ਹੈਗਾ ਐਕਟ ਬਣਾਇਆ ਗਿਆ, ਜਿਹੜਾ ਕਿ ਵਰਕਮੈਨ ਕੰਪਨਸੇਸ਼ਨ ਐਕਟ ਸੀ। ਉਸ ਤੋਂ ਲੈ ਕੇ ਸਭ ਤੋਂ ਜਿਹੜਾ ਜ਼ਿਆਦਾ ਕੰਮ ਹੈਗਾ ਉਹ ਡਾਕਟਰ ਸਾਹਿਬ ਜਦੋਂ ਗੋ- ਬ੍ਰਿਟਿਸ਼ ਸਰਕਾਰ ਦੇ ਵਿੱਚ ਲੇਬਰ ਮਿਨਿਸਟਰ ਬਣੇ ਆ, ਉਹਨਾਂ ਨੇ ਜਿਹੜਾ ਹੈਗਾ ਮਜ਼ਦੂਰਾਂ ਦੇ ਲਈ ਕੰਮ ਕੀਤਾ। ਉਦਾਹਰਨ ਦੇ ਤੌਰ 'ਤੇ ਖਾਣਾਂ ਦੇ ਵਿੱਚ ਔਰਤਾਂ ਨੂੰ ਜਿਹੜਾ ਹੈਗਾ ਜਾਣ 'ਤੇ ਉਹਨਾਂ ਨੇ ਮਨ੍ਹਾ ਕੀਤਾ ਵੀ ਔਰਤਾਂ ਖਾਣਾਂ ਦੇ ਵਿੱਚ ਕੰਮ ਨਹੀਂ ਕਰਨਗੀਆਂ, ਬੱਚਿਆਂ ਦਾ ਜਿਹੜਾ ਹੈਗਾ ਵੀ ਬੱਚੇ ਵੀ ਜਿਹੜੇ ਹੈਗੇ ਆ ਉਹ ਕੰਮ ਨਹੀਂ ਕਰਨਗੇ। ਇਸ ਤੋਂ ਇਲਾਵਾ ਔਰਤਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਰਾਤ ਨੂੰ ਕੰਮ ਕਰਨ ਦੀ ਪਾਬੰਦੀ ਲਗਾਈ ਗਈ ਅਤੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਬਣਾਏ ਗਏ। ਫਿਰ ਹੋਰ ਉਹ ਤੋਂ ਵੱਡਾ ਸਭ ਤੋਂ ਐਕਟ ਜਿਹੜਾ ਉਹਨਾਂ ਨੇ ਇਹ ਕੰਮ ਕੀਤਾ ਕਿ ਮਜ਼ਦੂਰਾਂ ਔਰਤਾਂ ਨੂੰ ਪ੍ਰਸੂਤੀ ਜਿਹੜੀ ਛੁੱਟੀ ਆ ਉਹ ਕਮਾਈ ਦੇ ਨਾਲ ਜਿਹੜੀ ਦਿੱਤੀ ਗਈ, ਕਿ ਜਿਹੜਾ ਕਿ ਔਰਤਾਂ ਲਈ ਬਹੁਤ ਵੱਡਾ ਹੱਕ ਸੀ, ਕਿਉਂਕਿ ਇਹ ਔਰਤਾਂ ਤੇ ਬੱਚੇ ਨੇ ਜਨਮ ਦੇਣੀ ਹੈਗੀਆਂ, ਠੀਕ ਆ, ਉਹਨਾਂ ਨੂੰ ਆਰਾਮ ਦੀ ਜ਼ਰੂਰਤ ਹੈਗੀ ਆ। ਇਹਦੇ ਵਿੱਚ ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਕੰਮ ਕੀਤਾ ਕਿ ਔਰਤ ਕਿਸੇ ਵੀ ਵਰਨ ਦੀ ਆ, ਕਿਸੇ ਵੀ ਜਾਤ ਦੀ ਆ, ਕਿਸੇ ਵੀ ਸਟੇਟ ਦੀ ਆ, ਕੋਈ ਵਿਤਕਰਾ ਨਹੀਂ ਹੈਗਾ, ਸਾਰੀਆਂ ਔਰਤਾਂ ਨੂੰ ਜਿਹੜਾ ਹੈਗਾ ਇਹ ਹੱਕ ਜਿਹੜਾ ਦਿੱਤਾ ਗਿਆ। ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਉਹਨਾਂ ਨੇ ਲੇਬਰ ਦੇ ਪੱਖੀ ਜਿਹੜੇ ਕੰਮ ਕੀਤੇ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਜਿੰਨਾ ਕੰਮ ਡਾਕਟਰ ਸਾਹਿਬ ਨੇ ਲੇਬਰ ਮਿਨਿਸਟਰ ਜਦੋਂ ਉਹ ਸੀਗੇ ਬ੍ਰਿਟਿਸ਼ ਸਰਕਾਰ ਵਿੱਚ ਕੰਮ ਕੀਤਾ, ਉਹ ਜਿਹੜਾ ਕੰਮ ਆ ਉਹ ਲੋਕਾਂ ਦੇ ਵਿੱਚ ਪਤਾ ਹੀ ਨਹੀਂ ਲੱਗਿਆ। ਉਹਦਾ ਕਾਰਨ ਕੀ ਆ ਕਿ ਇੱਕ ਤਾਂ ਇਹ ਸੀਗਾ ਕਿ ਡਾਕਟਰ ਸਾਹਿਬ ਨੂੰ ਦੂਸਰੇ ਲੋਕ ਪਸੰਦ ਨਹੀਂ ਕਰਦੇ ਸੀ, ਕਿਉਂਕਿ ਜਿਹੜਾ ਲੋਕਾਂ ਲਈ ਡਾਕਟਰ ਸਾਹਿਬ ਨੇ ਕੰਮ ਕੀਤਾ ਉਹ ਇੰਨਾ ਜਾਣਦੇ ਨਹੀਂ ਸੀਗੇ।
ਅਤੇ ਸਭ ਤੋਂ ਵੱਡੀ ਗੱਲ ਕੀ ਆ ਕਿ ਸਾਡੇ ਮੁਲਕ ਵਿੱਚ ਝੂਠ ਦਾ ਬਹੁਤ ਪ੍ਰਸਾਰ ਸੀਗਾ ਚੱਲਦਾ, ਅਤੇ ਉਲਟਾ ਜਿਹੜਾ ਹੈਗਾ ਉਹ ਦੱਸਦੇ ਰਹੇ ਵੀ ਡਾਕਟਰ ਸਾਹਿਬ ਨੇ ਜਿਹੜਾ ਹੈਗਾ ਤੁਹਾਡੇ ਲਈ ਕੁਛ ਨਹੀਂ ਕੀਤਾ, ਜੋ ਕੰਮ ਕੀਤਾ ਉਹ ਤਾਂ ਸਰਕਾਰ ਨੇ ਕੀਤਾ ਜਾਂ ਦੂਜੀ ਪਾਰਟੀ ਨੇ ਕੀਤਾ ਹੈਗਾ, ਉਹਨੇ ਪਾਰਟੀ ਨੇ ਕੀਤਾ। ਪਰ ਮੈਂ ਇਹ ਸਮਝਦਾ ਹੈਗਾ ਕਿ ਜਿੰਨਾ ਕੰਮ ਮਜ਼ਦੂਰਾਂ ਲਈ ਡਾਕਟਰ ਸਾਹਿਬ ਨੇ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਜੋ ਇਹ ਕੰਮ ਉਹਨਾਂ ਨੇ ਕੀਤੇ ਆ, ਜਦੋਂ ਉਹਨਾਂ ਨੂੰ ਸੰਵਿਧਾਨ ਬਣਾਉਣ ਦਾ ਮੌਕਾ ਮਿਲਿਆ, ਇਹ ਸਾਰਾ ਹੀ ਕੰਮ ਉਹਨਾਂ ਨੇ ਸੰਵਿਧਾਨ ਦੇ ਵਿੱਚ ਦਰਜ ਕਰ ਦਿੱਤਾ। ਸੰਵਿਧਾਨ ਦੀ ਜਿਹੜੀ ਵਿਸ਼ੇਸ਼ਤਾ ਇਹ ਹੈਗੀ ਆ ਕਿ ਇਹਦੇ ਵਿੱਚ ਕਿਸੇ ਵੀ ਵਰਨ ਦੇ ਨਾਲ, ਕਿਸੇ ਵੀ ਮਨੁੱਖ ਇਸਤਰੀ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ, ਲਿੰਗ ਦੇ ਨਾਲ, ਧਰਮ ਦੇ ਨਾਲ, ਜਾਤ ਦੇ ਆਧਾਰ 'ਤੇ, ਭਾਸ਼ਾ ਦੇ ਨਾਲ ਜਾਂ ਖੇਤਰ ਦੇ ਹਿਸਾਬ ਨਾਲ। ਇਹ ਸੰਵਿਧਾਨ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਵਿਸ਼ੇਸ਼ਤਾ ਹੈ। ਇਹ ਜਿਹੜੇ ਹੱਕ ਹੈਗੇ ਆ ਔਰਤਾਂ ਨੂੰ ਸਾਡੇ ਮੁਲਕ ਵਿੱਚ ਮਿਲੇ ਆ, ਕਈ ਮੁਲਕਾਂ ਵਿੱਚ ਇਹ ਹੱਕ ਔਰਤਾਂ ਨੂੰ ਨਹੀਂ ਹੈਗੇ ਹਜੇ ਵੀ। ਸਭ ਤੋਂ ਵੱਡੀ ਗੱਲ ਕੀ ਆ ਕਿ ਔਰਤਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਦਿੱਤਾ ਗਿਆ ਸਾਡੇ ਮੁਲਕ ਵਿੱਚ, ਇਹ ਵੋਟ ਦਾ ਅਧਿਕਾਰ ਬਹੁਤ ਸਾਰੇ ਮੁਲਕ ਜਿਹੜੇ ਆਪਣਾ ਡਿਵੈਲਪ ਕੰਟਰੀ ਕਹਿੰਦੇ ਆ, ਵਿਕਸਿਤ ਕੰਟਰੀ ਕਹਿੰਦੇ ਆ, ਉਹਨਾਂ ਵਿੱਚ ਵੀ ਔਰਤਾਂ ਨੂੰ ਬਾਅਦ ਵਿੱਚ ਇਹ ਅਧਿਕਾਰ ਦਿੱਤਾ ਗਿਆ। ਦੂਸਰਾ ਸਭ ਤੋਂ ਵੱਡਾ ਕੰਮ ਜਿਹੜਾ ਹੈਗਾ, ਜੋ ਬਾਬਾ ਸਾਹਿਬ ਨੇ ਜਿਹੜੇ ਅਧਿਕਾਰ ਦਿੱਤੇ, ਮੁੱਢਲੇ ਜਿਹੜੇ ਫੰਡਾਮੈਂਟਲ ਰਾਈਟ ਜਿਹੜੇ ਆਮ ਨਾਗਰਿਕਾਂ ਨੂੰ ਦਿੱਤੇ, ਇਹ ਜਿਹੜੇ ਹੈਗੇ ਆ ਇਹ ਯੂ ਐਨ ਓ ਨੇ ਜੋ ਪਾਸ ਕੀਤੇ ਸੀਗੇ ਉਹਨਾਂ ਤੋਂ ਲਏ ਗਏ ਹੈਗੇ ਆ, ਉਹਨਾਂ ਨੂੰ ਦਿੱਤੇ। ਉਹ ਤੋਂ ਪਹਿਲਾਂ ਜੋਤੀਰਾਓ ਫੂਲੇ, ਰਾਸ਼ਟਰਪਿਤਾ ਮਹਾਤਮਾ ਜੋਤੀਰਾਓ ਫੂਲੇ ਨੇ ਜਿਹੜਾ ਕੰਮ ਕੀਤਾ, ਉਹਨਾਂ ਨੇ ਜਿਹੜਾ ਹੈਗਾ ਇੱਕ ਮਨੁੱਖ ਦੇ ਕੀ ਅਧਿਕਾਰ ਹੋਣੇ ਚਾਹੀਦੇ ਆ, ਉਹਨਾਂ ਨੇ ਕੰਮ ਕੀਤਾ। ਉਹਨਾਂ ਦਾ ਜੋ ਕੰਮ ਕੀਤਾ ਸੀ ਉਸ ਹੀ ਕੰਮ ਨੂੰ ਹੀ ਡਾਕਟਰ ਸਾਹਿਬ ਨੇ ਅੱਗੇ ਵਧਾਇਆ ਅਤੇ ਉਸ ਕੰਮ ਨੂੰ ਉਹਨਾਂ ਨੇ ਕਾਨੂੰਨੀ ਦਰਜਾ ਦਿੱਤਾ। ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਇਹ ਯੋਗਦਾਨ ਸੀ।
ਮਜ਼ਦੂਰਾਂ ਦੇ ਪਹਿਲਾਂ ਦੇ ਹਾਲਾਤ ਕਿੱਦਾਂ ਦੇ ਸੀ? ਐਕਟ ਤੋਂ ਬਾਅਦ, ਅਧਿਕਾਰ ਦੇਣ ਤੋਂ ਬਾਅਦ ਕੀ ਰਾਹਤ ਮਿਲੀ ਮਜ਼ਦੂਰਾਂ ਨੂੰ ਔਰ ਅੱਜ ਦੇ ਹਾਲਾਤ, ਅੱਜ ਦੀ ਸਥਿਤੀ ਕੀ ਹੈਗੀ ਮਜ਼ਦੂਰਾਂ ਦੀ?
ਦੇਖੋ, ਮਜ਼ਦੂਰਾਂ ਦਾ ਜੋ ਐਕਟ ਬਣੇ ਸੀਗੇ, ਉਹ ਤੋਂ ਪਹਿਲਾਂ ਕੀ ਹਾਲਾਤ ਹੁੰਦਾ ਸੀ ਕਿ ਮਜ਼ਦੂਰ ਕੰਮ ਕਰਨ ਜਾਂਦਾ ਸੀ, ਉਹਦਾ ਕੋਈ ਟਾਈਮ ਫਿਕਸ ਨਹੀਂ ਸੀਗਾ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੰਮ ਕਰਨਾ ਉਹਨਾਂ, ਕਦੋਂ ਉਹਨੂੰ ਤਨਖਾਹ ਮਿਲਣੀ ਆ ਜਾਂ ਉਹ ਕਿੱਦਾਂ ਦੇ ਹਾਲਾਤ ਵਿੱਚ ਕੰਮ ਕਰਦਾ ਸੀ। ਇਹ ਜਿਹੜੇ ਹਾਲਾਤ ਸੀਗੇ ਬਹੁਤ ਮਾੜੇ ਹਾਲਾਤ ਸੀਗੇ। ਆਮ ਵੀ ਅਸੀਂ ਦੇਖਦੇ ਹਾਂ ਕਿ ਜਿਹਨੂੰ ਬੰਧੂਆ ਮਜ਼ਦੂਰ ਕਹਿੰਦੇ ਆ, ਉਹਦੇ ਵਿੱਚ ਕੀ ਆ ਕਿ ਉਹ ਬੰਦਾ ਜਿਹੜਾ ਹੈਗਾ ਉਹ ਮਾਲਕ ਦੇ ਕੋਲ ਕੰਮ ਕਰਦਾ, ਉਹਦਾ ਕੋਈ ਨਹੀਂ ਹੈਗਾ। ਜਿੰਨਾ ਚਿਰ ਮਾਲਕ ਉਹ ਕੰਮ ਕਰਾਏਗਾ, ਕਹੇਗਾ ਕੰਮ ਕਰਨਾ, ਓਨਾ ਚਿਰ ਕੰਮ ਕਰੇਗਾ, ਆਪਣੇ ਆਪ ਨਹੀਂ ਕਰ ਸਕਦਾ ਸੀ। ਜਦੋਂ ਐਕਟ ਬਣ ਗਿਆ, ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਇਹ ਕੰਡੀਸ਼ਨਾਂ ਲਾਤੀਆਂ ਵੀ ਮਜ਼ਦੂਰ ਜਿਹੜਾ ਹੈਗਾ ਇੱਕ ਦਿਨ ਵਿੱਚ ਇੰਨਾ ਕੰਮ ਕਰੇਗਾ ਅਤੇ ਇੱਕ ਹਫ਼ਤੇ ਵਿੱਚ ਇੰਨਾ ਕੰਮ ਕਰੇਗਾ, ਇੰਨੇ ਘੰਟੇ ਕੰਮ ਕਰੇਗਾ। ਜੇ ਉਹ ਤੋਂ ਜ਼ਿਆਦਾ ਕੰਮ ਕਰਾਉਂਦੇ ਹੈਗੇ ਆ ਅਤੇ ਮਜ਼ਦੂਰ ਕੰਮ ਕਰਨ ਨੂੰ ਤਿਆਰ ਹੈਗਾ ਤਾਂ ਉਹਨੂੰ ਓਵਰ ਟਾਈਮ ਦਿੱਤਾ ਜਾਏਗਾ, ਜਿਹੜਾ ਕਿ ਜੋ ਆਮ ਹੁੰਦਾ ਸੀ ਉਹਦੇ ਨਾਲ ਡਬਲ ਹੁੰਦਾ ਸੀ ਜ਼ਿਆਦਾ ਕਰਕੇ। ਇਸ ਤੋਂ ਇਲਾਵਾ ਕੰਮ ਦੇ ਜੋ ਹਾਲਾਤ ਸੀਗੇ ਉਹ ਉਹਨਾਂ ਨੇ ਜਿਹੜੇ ਫਿਕਸ ਕੀਤੇ ਹੈਗੇ ਆ। ਮਜ਼ਦੂਰਾਂ ਦੀ ਸੁਰੱਖਿਆ ਜਾਂ ਜਿੱਥੇ ਮਸ਼ੀਨਾਂ 'ਚ ਕੰਮ ਕਰਨਾ, ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਇਸ ਹਿਸਾਬ ਦੇ ਨਾਲ ਉਹਨਾਂ ਦਾ ਡਿਜ਼ਾਈਨ ਕੀਤਾ ਜਾਣਾ ਚਾਹੀਦਾ ਕਿ ਉਹ ਜਦੋਂ ਮਸ਼ੀਨਾਂ ਚੱਲਦੀਆਂ ਜਾਂ ਕੋਈ ਨੁਕਸ ਪੈਂਦਾ ਤਾਂ ਉਹਦੇ ਨਾਲ ਮਜ਼ਦੂਰਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ। ਜੇ ਚੱਲਦੀ ਮਸ਼ੀਨ 'ਤੇ ਕੋਈ ਕੰਮ ਕਰਨਾ ਹੈ ਤਾਂ ਟ੍ਰੇਨਡ ਜਿਹੜੇ ਹੈਗੇ ਆ ਵਰਕਰ, ਉਹ ਕੰਮ ਕਰਨਗੇ, ਅਨਟ੍ਰੇਨਡ ਬੰਦਾ ਨਹੀਂ ਕੰਮ ਕਰੇਗਾ। ਜਿਸ ਤਰ੍ਹਾਂ ਕਿ ਆਮ ਅਸੀਂ ਦੇਖਦੇ ਹਾਂ, ਕਈ ਵਾਰੀ ਮਸ਼ੀਨ ਚੱਲਦੀ ਤੇ ਕੋਈ ਕੰਮ ਕਰਦਾ ਗਾ, ਅਨਟ੍ਰੇਨਡ ਜਿਹੜਾ ਬੰਦਾ ਹੈਗਾ ਕੋਈ ਅਣਗਹਿਲੀ ਹੋਣ ਦੇ ਨਾਲ ਉਹਨਾਂ ਜਿਹੜਾ ਹੈਗਾ ਜਾਨੀ ਮਾਲੀ ਨੁਕਸਾਨ ਉਹਦਾ ਹੋ ਸਕਦਾ। ਇਸ ਕਰਕੇ ਉਹਨਾਂ ਨੇ ਕਾਨੂੰਨ ਵਿੱਚ ਇਹ ਪ੍ਰੋਵੀਜ਼ਨ ਕੀਤੀ ਆ ਕਿ ਜਿਹੜੇ ਟ੍ਰੇਨਡ ਵਰਕਰ ਹੈਗੇ ਉਹ ਚੱਲਦੀ ਮਸ਼ੀਨ 'ਤੇ ਕੰਮ ਕਰਨਗੇ।
ਹੂੰ ਅੱਜ ਦੀ ਤਰੀਕ ਦੇ ਵਿੱਚ ਮਜ਼ਦੂਰ ਕਿਹਨਾਂ ਸਮੱਸਿਆਵਾਂ ਨਾਲ ਜੂਝ ਰਿਹਾ, ਕਿੱਥੇ ਕੁ ਬੇਇਨਸਾਫੀ ਹੁੰਦੀ ਉਹਨਾਂ ਨਾਲ?
ਦੇਖੋ, ਸਾਡੇ ਮੁਲਕ ਵਿੱਚ ਕੀ ਹੈਗਾ ਕਿ ਮਜ਼ਦੂਰਾਂ ਦੇ ਨਾਲ ਤਾਂ ਸ਼ੁਰੂ ਤੋਂ ਹੀ ਬੇਇਨਸਾਫੀ ਹੋ ਰਹੀ ਆ, ਠੀਕ ਆ। ਜਿਸ ਤਰ੍ਹਾਂ ਬੰਧੂਆ ਮਜ਼ਦੂਰ ਹੁੰਦੇ ਸੀ, ਅੱਜ ਵੀ ਕਈ ਸਟੇਟਾਂ ਵਿੱਚ ਬੰਧੂਆ ਮਜ਼ਦੂਰ ਹੈਗੇ ਆ, ਠੀਕ ਆ। ਉਹਨਾਂ ਦਾ ਜਿਹੜਾ ਹੈਗਾ ਵੀ ਉਹ ਕੰਮ ਕਰਾਉਂਦੇ ਆ, ਉਹ ਤੋਂ ਬਾਅਦ ਕਈ ਤਾਂ ਜਿਹੜਾ ਹੈਗਾ ਉਹ ਸਿਰਫ ਇੱਕ ਡੰਗ ਦੇ ਭੋਜਨ 'ਤੇ ਹੀ ਕੰਮ ਕਰਦੇ ਆ, ਵੀ ਉਹਨਾਂ ਨੂੰ ਸ਼ਾਮ ਨੂੰ ਇੱਕ ਡੰਗ ਦਾ ਭੋਜਨ ਦੇ ਦਿੰਦੇ ਆ ਵੀ ਚਲੋ ਠੀਕ ਆ ਜੀ, ਕੱਲ੍ਹ ਨੂੰ ਫਿਰ ਆ ਜਾਓ ਤੁਸੀਂ। ਇੱਦਾਂ ਦੇ ਹਾਲਾਤ ਹਜੇ ਵੀ ਹੈਗੇ। ਉਹਦਾ ਕਾਰਨ ਕੀ ਹੈਗਾ ਕਿ ਮੌਕੇ ਦੀਆਂ ਸਰਕਾਰਾਂ ਉਹਨਾਂ ਨੇ ਕਾਨੂੰਨ ਤਾਂ ਬਣਾ ਦਿੱਤੇ ਪਰ ਕਾਨੂੰਨ ਲਾਗੂ ਨਹੀਂ ਕੀਤੇ। ਦੂਜਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਮਜ਼ਦੂਰਾਂ ਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ। ਪ੍ਰੈਸ ਦੀ ਗੱਲ ਹੈਗੀ ਆ, ਪ੍ਰੈਸ ਨੇ ਜਿਹੜੀ ਜਿੱਥੇ ਇੱਦਾਂ ਦੀਆਂ ਜ਼ਿਆਦਤੀਆਂ ਹੁੰਦੀਆਂ ਉਹ ਪ੍ਰੈਸ ਨੂੰ ਜਿਹੜੀ ਹੈਗੀ ਆ ਉਹ ਗੱਲ ਜਿਹੜੀ ਕਿ ਗੌਰਮੈਂਟ ਤੱਕ ਲੈ ਕੇ ਜਾਣੀ ਚਾਹੀਦੀ ਆ। ਮਜ਼ਦੂਰਾਂ ਨੂੰ ਵੀ ਇਹ ਗੱਲ ਜਿਹੜੀ ਹੈਗੀ ਤਾਂ ਕਿ ਪਤਾ ਲੱਗ ਸਕੇ, ਉਹ ਆਪਣਾ ਸੰਗਠਨ ਬਣਾ ਕੇ ਆਪਣੇ ਹੱਕ ਅਧਿਕਾਰ ਦੇ ਲਈ ਗੱਲ ਕਰ ਸਕਣ। ਦੂਸਰੀ ਸਭ ਤੋਂ ਵੱਡੀ ਗੱਲ ਕੀ ਆ ਕਿ ਮੌਕੇ ਦੀਆਂ ਸਰਕਾਰਾਂ ਨੇ ਜੋ ਵੀ ਲੇਬਰ ਪੱਖੀ ਕਾਨੂੰਨ ਸੀ, ਬਹੁਤ ਸਾਰੇ ਕਾਨੂੰਨ ਬੰਦ ਕਰ ਦਿੱਤੇ, ਖਤਮ ਕਰ ਦਿੱਤੇ। ਉਹਨਾਂ ਦੇ ਚਾਰ ਜਗ੍ਹਾ 'ਤੇ ਚਾਰ ਮੇਨ ਕਾਨੂੰਨ ਲਿਆਂਦੇ। ਸਭ ਤੋਂ ਵੱਡਾ ਕੀ ਹੈਗਾ, ਮਜ਼ਦੂਰਾਂ ਦੇ ਨਾਲ, ਇੰਪਲਾਈ ਦੇ ਨਾਲ ਧੋਖਾ ਇਹ ਹੋਇਆ ਕਿ ਉਹਨਾਂ ਦੀ ਜਿਹੜੀ ਪੁਰਾਣੀ ਪੈਨਸ਼ਨ ਯੋਜਨਾ ਸੀ ਖਤਮ ਕਰ ਦਿੱਤੀ, ਉਹਦੀ ਜਗ੍ਹਾ 'ਤੇ ਨਵੀਂ ਪੈਨਸ਼ਨ ਯੋਜਨਾ ਲੈ ਆਂਦੀ। ਨਵੀਂ ਪੈਨਸ਼ਨ ਯੋਜਨਾ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਕੋਈ ਗਰੰਟੀ ਨਹੀਂ ਹੈਗੀ, ਜਦ ਕਿ ਜਿਹੜੇ ਜਿਨ੍ਹਾਂ ਨੇ ਇਹ ਕਾਨੂੰਨ ਬਣਾਏ ਆ ਉਹਨਾਂ ਉਲਟਾ ਕੰਮ ਕੀਤਾ। ਉਹਨਾਂ ਨੇ ਉਹਨਾਂ ਨੂੰ ਪੈਨਸ਼ਨ ਦਾ ਹੱਕ ਦੇ ਦਿੱਤਾ, ਇਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ। ਉਹਨਾਂ ਨੂੰ ਪੈਨਸ਼ਨ ਜਿਹੜੀ ਕਿ ਮਿਲਦੀ ਹੈਗੀ ਆ, ਉਹ ਕਹਿੰਦੇ ਵੀ ਜਿਹੜੇ ਇੰਪਲਾਈ ਆ ਉਹ ਕਹਿੰਦੇ ਵੀ ਸਾਨੂੰ ਵੀ ਉਹ ਪੈਨਸ਼ਨ ਮਿਲਣੀ ਚਾਹੀਦੀ ਆ। ਉਹਦੇ 'ਚ ਇਹ ਸੀਗਾ ਕਿ ਗੌਰਮੈਂਟ ਜੋ ਆਪਣਾ ਹਿੱਸਾ ਪਾਉਂਦੀ ਸੀ ਉਹ ਪੈਨਸ਼ਨ ਬਣ ਜਾਂਦਾ ਸੀ, ਉਹਦੇ 'ਚੋਂ ਪੈਨਸ਼ਨ ਦਿੱਤੀ ਜਾਂਦੀ ਸੀ। ਹੁਣ ਨਹੀਂ, ਹੁਣ ਮਜ਼ਦੂਰ ਵੀ ਪੈਸਾ ਪਾਉਣਗੇ, ਉਹ 'ਚ ਫੰਡ 'ਚ ਪਾਉਣਗੇ, ਗੌਰਮੈਂਟ ਵੀ ਬਣ ਗਈ, ਉਹ ਤੀਸਰੇ ਬੰਦੇ ਕੋਲ ਪੈਸਾ ਜਮ੍ਹਾਂ ਹੋਏਗਾ, ਉਹ ਪੈਨਸ਼ਨ ਦੇਗਾ ਤੁਹਾਨੂੰ। ਇਹਦੀ ਕੋਈ ਗਰੰਟੀ ਨਹੀਂ ਪੈਸਾ ਤੁਹਾਡਾ ਡੁੱਬ ਜਾਂਦਾ, ਕਿੰਨੀ ਪੈਨਸ਼ਨ ਮਿਲਦੀ ਕੋਈ ਨਹੀਂ। ਸਭ ਤੋਂ ਵੱਡੀ ਗੱਲ ਕੀ ਆ, ਅਸੀਂ ਦੇਖਦੇ ਹਾਂ ਵੀ ਮਜ਼ਦੂਰਾਂ ਦਾ ਸ਼ੋਸ਼ਣ ਕਿਸ ਤਰ੍ਹਾਂ ਹੋ ਰਿਹਾ। ਸਾਡੇ ਫਗਵਾੜਾ ਸ਼ਹਿਰ ਦੇ ਵਿੱਚ ਜੇ ਸੀ ਟੀ ਮਿੱਲ ਬੜੀ ਵੱਡੀ ਮਿੱਲ ਸੀ, ਜਿਹਦੇ ਵਿੱਚ ਕਿ ਦਸ ਹਜ਼ਾਰ ਜਿਹੜੇ ਕਿ ਵਰਕਰ ਇੰਪਲਾਈ ਕੰਮ ਕਰਦੇ ਸੀ। ਉਹ ਕੋਈ ਡੇਢ ਦੋ ਸਾਲ ਦੋ ਸਾਲ ਤੋਂ ਮਿੱਲ ਬੰਦ ਹੈਗੀ ਆ। ਉਹਦੇ ਵਿੱਚ ਮਜ਼ਦੂਰਾਂ ਦਾ ਜਿਹੜੀ ਹੈਗੀ ਤਨਖਾਹ ਵੇਜਸ ਨਹੀਂ ਮਿਲੀ ਉਹਨਾਂ ਨੂੰ, ਠੀਕ ਆ। ਸਭ ਤੋਂ ਵੱਡੀ ਗੱਲ ਕੀ ਆ, ਉਹਨਾਂ ਦਾ ਜਿਹੜੇ ਫੰਡ ਹੈਗੇ ਆ ਉਹ ਵੀ ਨਹੀਂ ਦਿੱਤੇ ਜਾ ਰਹੇ। ਮਜ਼ਦੂਰਾਂ ਨੇ ਬਹੁਤ ਆਪਣਾ ਸੰਘਰਸ਼ ਕੀਤਾ, ਐਜੀਟੇਸ਼ਨਾਂ ਕੀਤੀਆਂ, ਮੈਨੇਜਮੈਂਟ ਵੀ ਮੰਨ ਗਈ, ਪ੍ਰਸ਼ਾਸਨ ਵੀ ਮੰਨ ਗਿਆ, ਪਰ ਉਹਨਾਂ ਦੀ ਹਜੇ ਤੱਕ ਹੱਲ ਨਹੀਂ ਹੋਇਆ, ਠੀਕ ਆ। ਇਹ ਜਿਹੜਾ ਕਾਰਨ ਹੈਗਾ ਕੰਮ ਕੀ ਆ ਕਿ ਜਦੋਂ ਜਿਹੜਾ ਪ੍ਰਾਈਵੇਟ ਸੈਕਟਰ ਵਾਲੇ ਮਾਲਕ ਹੈਗੇ ਆ ਅਤੇ ਪ੍ਰਸ਼ਾਸਨ ਜਾਂ ਗੌਰਮੈਂਟਾਂ ਰਲ ਜਾਂਦੇ ਆ ਤਾਂ ਇਸ ਤਰ੍ਹਾਂ ਸ਼ੋਸ਼ਣ ਹੁੰਦਾ ਹੁੰਦਾ। ਇਹ ਸਭ ਤੋਂ ਵੱਡੀ ਸ਼ੋਸ਼ਣ ਦੀ ਜਿਹੜੀ ਘਟਨਾ ਹੈਗੀ ਆ।
ਜਿਵੇਂ ਤੁਸੀਂ ਜੇ ਸੀ ਟੀ ਦੀ ਗੱਲ ਕੀਤੀ ਹੈ, ਜਿਹੜੇ ਮਜ਼ਦੂਰ ਉੱਥੇ ਹਜ਼ਾਰਾਂ ਹੀ ਕੰਮ ਕਰਦੇ ਸੀਗੇ, ਉਹ ਅੱਜ ਕੀ ਕਰਦੇ ਆ?
ਮੈਂ ਪਤਾ ਕੀਤਾ ਹੈਗਾ, ਜਿਹੜੇ ਬੰਦੇ ਉੱਥੇ ਮਿੱਲ 'ਚ ਕੰਮ ਕਰਦੇ ਸੀ ਜਾਂ ਜਿਹੜੇ ਉੱਥੇ ਪਹਿਲਾਂ ਕੰਮ ਕਰਦੇ, ਉਹਨਾਂ ਨੂੰ ਪੁੱਛਿਆ ਮੈਂ ਵੀ ਜਿਹੜੇ ਇੱਥੇ ਬੰਦੇ ਕੰਮ ਕਰਦੇ ਸੀ ਕਿੱਥੇ ਹੈਗੇ ਆ? ਉਹ ਕਹਿੰਦੇ ਆਪਣੇ ਪਿੰਡ ਨੂੰ ਚਲ ਗਏ, ਕਿਉਂਕਿ ਇੱਥੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਉਹਨਾਂ ਦਾ। ਸਿਰਫ ਉਹ ਰੁਜ਼ਗਾਰ ਜਿਹੜਾ ਸੀਗਾ, ਜਦੋਂ ਮਿੱਲ ਦੇ ਟਾਈਮ ਤੋਂ ਬਾਅਦ ਉਹ ਕੰਮ ਇੱਥੇ ਕਰਦੇ ਸੀ, ਕੋਈ ਰੇਹੜੀ ਲਾਉਂਦਾ ਸੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਕੁਝ ਕਰਦਾ ਸੀ, ਕਿਉਂਕਿ ਉਹਨਾਂ ਦਾ ਕੰਮ ਖਤਮ ਹੋ ਗਿਆ ਹੈ। ਜਦੋਂ ਖਤਮ ਹੋ ਗਿਆ ਤਾਂ ਉਹ ਕਹਿੰਦੇ ਠੀਕ ਹੈ, ਸਾਡਾ ਤਾਂ ਗੁਜ਼ਾਰਾ ਨਹੀਂ ਹੋ ਸਕਦਾ, ਇਸ ਕਰਕੇ ਉਹ ਆਪਣੇ ਪਿੰਡਾਂ ਨੂੰ ਚਲ ਗਏ ਹੈਗੇ ਆ, ਇੱਥੇ ਨਹੀਂ ਹੈਗੇ। ਸਭ ਤੋਂ ਵੱਡੀ ਗੱਲ ਕੀ ਆ ਕਿ ਮਜ਼ਦੂਰਾਂ ਦੇ ਵਿੱਚ ਕੁਛ ਇੱਦਾਂ ਦੇ ਬੰਦੇ ਜਿਹੜੇ ਰਲ ਜਾਂਦੇ ਆ ਮੈਨੇਜਮੈਂਟ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਜਿਹੜਾ ਕਿ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਆ। ਸਭ ਤੋਂ ਵੱਡਾ ਕਾਰਨ ਇਹ ਹੈਗਾ, ਠੀਕ ਆ। ਅਤੇ ਮੈਂ ਤਾਂ ਜਿਹੜਾ ਹੈਗਾ ਇਹ ਅਪੀਲ ਕਰਦਾ ਗਾ, ਸਰਕਾਰ ਨੂੰ ਵੀ ਅਪੀਲ ਕਰਦਾ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਅਤੇ ਮਜ਼ਦੂਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈਗਾ ਕਿ ਤੁਸੀਂ ਆਪਣੇ ਹੱਕ ਅਧਿਕਾਰ ਜਿਹੜੇ ਹੈਗੇ ਆ ਉਹਦੇ ਲਈ ਸੰਘਰਸ਼ ਕਰਨਾ ਪਏਗਾ, ਠੀਕ ਹੈ। ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਪ੍ਰਾਪਤ ਕਰ ਸਕਦੇ। ਅਤੇ ਗੌਰਮੈਂਟ ਨੂੰ ਵੀ ਚਾਹੀਦਾ ਹੈਗਾ ਵੀ ਜੋ ਕਾਨੂੰਨ ਬਣੇ ਹੈਗੇ ਆ, ਉਹ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਜੋ ਹੱਕ ਆ ਉਹ ਦਿੱਤੇ ਜਾਣ। ਦੇਖੋ, ਸਭ ਤੋਂ ਵੱਡੀ ਗੱਲ ਕਿ ਪੇਮੈਂਟ ਆਫ ਵੇਜਸ ਐਕਟ ਦੇ ਵਿੱਚ ਇਹ ਕਿਹਾ ਗਿਆ ਹੈਗਾ ਕਿ ਜਿੱਥੇ ਲੇਬਰ ਜਿਹੜੀ ਹੈਗੀ ਆ, ਇੰਪਲਾਈ ਜ਼ਿਆਦਾ, ਉਹਨਾਂ ਨੂੰ ਤਨਖਾਹ ਅਗਲੀ ਮਹੀਨੇ ਦੀ ਦਸ ਤਰੀਕ ਤੱਕ ਮਿਲ ਜਾਣੀ ਚਾਹੀਦੀ। ਜਿੱਥੇ ਗਿਣਤੀ ਜਿਹੜੀ ਹੈਗੀ ਆ ਘੱਟ ਹੈਗੀ ਆ, ਉੱਥੇ ਜਿਹੜਾ ਕਿ ਸੱਤ ਤਰੀਕ ਤੱਕ, ਜਿੱਥੇ ਜ਼ਿਆਦਾ ਉੱਥੇ ਦਸ ਤਰੀਕ ਤੱਕ। ਹੁਣ ਇਹ ਜਿਹੜਾ ਕਾਨੂੰਨ ਆ, ਜਿੱਥੇ ਇੱਦਾਂ ਦਾ ਸ਼ੋਸ਼ਣ ਹੁੰਦਾ ਉੱਥੇ ਗੌਰਮੈਂਟ ਨੇ ਮਤਲਬ ਨਹੀਂ ਲਾਗੂ ਕੀਤਾ, ਜਾਂ ਜਿਹੜੇ ਉਹਨਾਂ ਦੇ ਇੰਸਪੈਕਟਰ ਸੀਗੇ ਜਾਂ ਵੈਲਫੇਅਰ ਅਫਸਰ ਸੀਗੇ ਲੇਬਰ ਦੇ ਜਿਹੜੇ ਸੀਗੇ, ਉਹਨਾਂ ਨੇ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕੀਤਾ। ਅਤੇ ਇਸ ਤਰ੍ਹਾਂ ਹੋਣ ਕਰਕੇ ਹੀ ਸਾਡੇ ਮੁਲਕ ਦੇ ਵਿੱਚ ਜਿਹੜੇ ਹੈਗੇ ਲੋ ਮਜ਼ਦੂਰ ਜਿਹੜੇ ਹੈਗੇ ਆ ਉਹ ਬਹੁਤ ਮੁਸ਼ਕਿਲ ਹੈਗੇ ਆ। ਸਭ ਤੋਂ ਵੱਡੀ ਗੱਲ ਕੀ ਹੈ, ਪ੍ਰਸ਼ਾਸਨ ਵਿੱਚ, ਕਾਨੂੰਨ ਵਿੱਚ ਸਰਕਾਰਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀਆਂ। ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਜੇ ਇਹ ਕੰਮ ਹੋਇਆ ਹੋਵੇ ਤਾਂ ਇੱਦਾਂ ਦੀ ਨੌਬਤ ਨਹੀਂ ਆਉਣੀ ਚਾਹੀਦੀ। ਅਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਮਜ਼ਦੂਰਾਂ ਨੂੰ ਜਿਹੜਾ ਹੈਗਾ ਸੰਗਠਿਤ ਹੋਣਾ ਚਾਹੀਦਾ, ਠੀਕ ਆ, ਅਤੇ ਆਪਣੇ ਹੱਕ ਅਧਿਕਾਰ ਦੀ ਜਿਹੜੀ ਹੈਗੀ ਆ ਉਹ ਗੱਲ ਕਰਨੀ ਚਾਹੀਦੀ ਆ, ਅਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਉਹਨਾਂ ਨੂੰ ਹੱਕ ਮਿਲੇ ਹੈਗੇ ਕਰ ਸਕਦੇ ਆ।
ਇਸ ਤਰ੍ਹਾਂ ਵੀ ਲੱਗਦਾ ਕਿ ਇੱਕ ਸਰਕਾਰ ਚਲਾਉਣ ਵਾਲਾ ਐਮ ਐਲ ਏ, ਐਮ ਪੀ ਹੈ, ਉਹਨੂੰ ਪੈਨਸ਼ਨ ਲੱਗਦੀ ਹੈ, ਤਨਖਾਹਾਂ ਲੱਗਦੀਆਂ, ਸਾਰਾ ਕੁਝ ਮਿਲਦਾ। ਮਜ਼ਦੂਰ ਵੀ ਦੇਸ਼ ਨੂੰ ਵਿਕਸਿਤ ਕਰਦਾ, ਦੇਸ਼ ਨੂੰ ਡਿਵੈਲਪ ਕਰਨ ਦੇ ਵਿੱਚ ਸਾਰੀ ਉਮਰ ਲਾ ਦਿੰਦਾ। ਮਜ਼ਦੂਰ ਵੀ ਜਦੋਂ ਕੰਮ ਕਰਦਾ ਉਦੋਂ ਦਿਹਾੜੀ ਲੱਗੀ ਤਾਂ ਸ਼ਾਮ ਨੂੰ ਗੁਜ਼ਾਰੇ ਜੋਗੇ ਪੈਸੇ ਮਿਲਣਗੇ, ਨਹੀਂ ਤਾਂ ਉਹਨੂੰ ਵੀ ਵਿਹਲਾ ਤਾਂ ਉਹਨੂੰ ਕੁਝ ਨਹੀਂ ਮਿਲਦਾ। ਜਾਂ ਜਦੋਂ ਬਜ਼ੁਰਗ ਹੋ ਜਾਂਦਾ ਤਦ ਵੀ ਉਹ ਦੇਖਦਾ ਕਿ ਮੈਂ ਰੋਟੀ ਕਿੱਥੋਂ ਖਾਵਾਂ, ਤੇ ਉਹਦੇ ਹਾਲਾਤ ਮਾੜੇ ਹੋ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਕਿ ਮੈਂ ਤਾਂ ਇਹ ਗੱਲ ਕਹਾਂਗਾ ਕਿ ਜਿਹੜੇ ਸਾਡੇ ਗੌਰਮੈਂਟ ਦੇ ਨੁਮਾਇੰਦੇ ਆ, ਇਹਨਾਂ ਨੇ ਇਮਾਨਦਾਰੀ ਨਾਲ ਸੰਵਿਧਾਨ ਲਾਗੂ ਨਹੀਂ ਕੀਤਾ। ਸਭ ਤੋਂ ਵੱਡੀ ਗੱਲ ਇਹ ਆ, ਸੰਵਿਧਾਨ ਦੇ ਵਿੱਚ ਸਭ ਹੱਕ ਅਧਿਕਾਰ ਦਿੱਤੇ ਗਏ ਆ, ਪਰ ਗੌਰਮੈਂਟਾਂ ਲਾਗੂ ਨਹੀਂ ਕਰ ਰਹੀਆਂ, ਕਿਉਂਕਿ ਗੌਰਮੈਂਟ ਇਹ ਚਾਹੁੰਦੀ ਹੈਗਾ ਕਿ ਜੇ ਅਸੀਂ ਲਾਗੂ ਕਰਦੇ ਹਾਂ ਤਾਂ ਇਹ ਬਰਾਬਰ ਹੋ ਜਾਣੇ ਹੈਗੇ ਆ, ਇਹ ਤਾਂ ਉੱਚੇ ਹੋ ਜਾਣਗੇ, ਫਿਰ ਅਸੀਂ ਰਾਜ ਕਿਹਨਾਂ 'ਤੇ ਕਰਾਂਗੇ?
ਦੂਸਰੀ ਗੱਲ ਹੈਗੀ ਆ ਕਿ ਵੋਟ ਦੀ ਗੱਲ ਆ ਜਾਂਦੀ ਆ, ਠੀਕ ਆ, ਕਿਉਂਕਿ ਜਿਹੜਾ ਬੰਦਾ ਗਰੀਬ ਹੈਗਾ, ਜਿਹਦੇ ਹੱਕ ਅਧਿਕਾਰ ਨਹੀਂ ਹੈਗੇ ਆ, ਉਹ ਉਹਨਾਂ ਦੇ ਦਬਾਅ ਦੇ ਵਿੱਚ ਆ ਜਾਂਦਾ, ਉਹਨਾਂ ਨੂੰ ਵੋਟ ਪਾ ਦਿੰਦਾ ਹੈਗਾ। ਅਤੇ ਜੇ ਉਹ ਨਹੀਂ ਹੋਏਗਾ ਅਤੇ ਆਪਣੀ ਮਰਜ਼ੀ ਕਰੇਗਾ ਤਾਂ ਸਰਕਾਰਾਂ ਨਹੀਂ ਬਣ ਸਕਦੀਆਂ ਉਹਨਾਂ ਦੀਆਂ। ਅਤੇ ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਸਭ ਤੋਂ ਵੱਡੀ ਇਹੀ ਗੱਲ ਆ ਕਿ ਸਰਕਾਰਾਂ ਨੇ ਭਾਰਤੀ ਸੰਵਿਧਾਨ ਨੂੰ ਪੂਰੀ ਤਰ੍ਹਾਂ ਲਾਗੂ ਹੀ ਨਹੀਂ ਕੀਤਾ, ਸਭ ਤੋਂ ਵੱਡੀ ਗੱਲ ਹੈ। ਦੂਸਰੀ ਗੱਲ ਹੈ, ਜੇ ਲਾਗੂ ਕੀਤਾ ਤਾਂ ਉਹਦੇ ਵਿੱਚ ਇੰਨੇ ਤੋੜ ਮੋੜ ਕਰ ਦਿੱਤੇ ਆ ਕਿ ਉਹ ਜਿਹੜਾ ਹੈਗਾ ਆਮ ਬੰਦੇ ਤੱਕ ਨਹੀਂ ਜਾ ਰਿਹਾ ਕੰਮ, ਠੀਕ ਆ। ਇਸ ਕਰਕੇ ਜਿਹੜਾ ਹੈਗਾ ਸਮਾਜਵਾਦ ਸ਼ਬਦ ਸਾਡੇ ਸੰਵਿਧਾਨ ਦੇ ਜਿਹੜੇ ਪ੍ਰਸਤਾਵਨਾ 'ਚ ਲਿਖਿਆ ਹੈਗਾ, ਪਰ ਸਰਕਾਰਾਂ ਉਹਦੇ ਉਲਟ ਕੰਮ ਕਰਦੀਆਂ। ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ, ਉਹ 'ਚ ਲਿਖਿਆ ਸੀਗਾ ਕਿ ਜਿਹੜਾ ਜਿੰਨੀ ਗੌਰਮੈਂਟ ਦੀ ਪ੍ਰੋਪਰਟੀ ਹੋਏਗੀ, ਵੱਡੇ ਵੱਡੇ ਉਦਯੋਗ ਹੋਣਗੇ, ਸਰਕਾਰੀ ਕੰਟਰੋਲ 'ਚ ਹੋਣਗੇ, ਛੋਟੇ ਉਦਯੋਗ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਸੈਕਟਰ 'ਚ ਹੋਣਗੇ। ਪਰ ਹੁਣ ਗੌਰਮੈਂਟ ਨੇ ਚੇ ਸਿਸਟਮ ਹੀ ਚੇਂਜ ਕਰਤਾ। ਗੌਰਮੈਂਟ ਨੇ ਜਿਹੜੇ ਵੱਡੇ ਉਦਯੋਗ ਸੀਗੇ ਉਹ ਸਾਰੇ ਜਿਹੜੇ ਕਿ ਬੰਦ ਕਰ ਦਿੱਤੇ ਜਾਂ ਉਹ ਪ੍ਰਾਈਵੇਟ ਸੈਕਟਰ ਨੂੰ ਵੇਚ ਦਿੱਤੇ, ਠੀਕ ਆ, ਤਾਂ ਕਿ ਜਿਹੜਾ ਹੈਗਾ ਉਹ ਮਜ਼ਦੂਰ ਜਿਹੜੇ ਉਹਨਾਂ ਦੇ ਥੋੜ੍ਹੇ ਰਹਿਣਗੇ, ਬੰਧੂਆ ਮਜ਼ਦੂਰ ਹੋਣਗੇ।
ਠੇਕੇ ਦੇ।
ਉੱਤਰਾ ਆਪਣੇ ਝਾਰਖੰਡ, ਮੱਧ ਪ੍ਰਦੇਸ਼, ਛੱਤੀਸਗੜ੍ਹ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਖਣਿਜ ਪਦਾਰਥ ਸਭ ਤੋਂ ਜ਼ਿਆਦਾ ਉੱਥੇ ਹੁੰਦੇ ਆ, ਪਰ ਜਦੋਂ ਉੱਥੇ ਦੇਖਦੇ ਆ, ਉੱਥੇ ਲੋਕ ਜਿਹੜੇ ਗਰੀਬੀ ਨਾਲ ਗਰੀਬ ਹੈਗੇ ਆ। ਤੁਸੀਂ ਯਕੀਨ ਨਹੀਂ ਕਰ ਸਕਦੇ, ਦੋ ਰੁਪਈਏ ਦਿਹਾੜੀ ਦੇ ਉੱਪਰ ਕੰਮ ਕਰਦੇ ਉੱਥੇ। ਹੁਣ ਤੁਸੀਂ ਦੱਸੋ ਵੀ ਦੋ ਰੁਪਏ ਦਿਹਾੜੀ 'ਤੇ ਜਿਹੜਾ ਕੀ ਖਾਏਗਾ, ਕੀ ਕਮਾਏਗਾ ਉਹ? ਅਤੇ ਉਹ ਖਾਣ ਪੀਣ ਤੋਂ ਇਲਾਵਾ ਤਾਂ ਹੋਰ ਕੋਈ ਕੰਮ ਹੀ ਨਹੀਂ ਕਰ ਸਕਦਾ, ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦਾ, ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦਾ, ਆਪਣੇ ਬਿਮਾਰੀ ਦੇ ਨਹੀਂ ਕਰ ਸਕਦਾ, ਭਵਿੱਖ ਦੇ ਲਈ ਕਿ ਕਿੱਥੋਂ ਪੈਸਾ ਜਮ੍ਹਾਂ ਕਰੇਗਾ? ਸਭ ਤੋਂ ਵੱਡਾ ਕਾਰਨ ਕੀ ਹੈਗਾ ਕਿ ਗੌਰਮੈਂਟ ਨੇ ਜਿਹੜੇ ਕਾਨੂੰਨ ਬਣਾਏ ਆ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਨਹੀਂ ਕੀਤਾ। ਇਹ ਸਭ ਤੋਂ ਵੱਡਾ ਕਾਰਨ ਹੈਗਾ। ਉਹਦਾ ਕਾਰਨ ਕੀ ਹੈਗਾ ਕਿ ਜਿਹੜੇ ਅਸੀਂ ਨੁਮਾਇੰਦੇ ਚੁਣ ਕੇ ਭੇਜਦੇ ਹਾਂ, ਉਹ ਜਿਹੜੇ ਹੈਗੇ ਇਮਾਨਦਾਰੀ ਨਾਲ ਕੰਮ ਨਹੀਂ ਕਰਦੇ। ਦੇਖੋ, ਜਿੰਨੇ ਐਮ ਪੀ ਹੈਗੇ ਆ, ਮਿਨਿਸਟਰ ਹੈਗੇ ਆ, ਸਾਰੇ ਸੰਵਿਧਾਨ ਦੀ ਸਹੁੰ ਚੱਕ ਕੇ ਜਿਹੜਾ ਹੈਗਾ ਉਹਦਾ ਪ੍ਰਾਪਤ ਕਰਦੇ ਆ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਉਹ ਸੰਵਿਧਾਨ ਦੇ ਮੁਤਾਬਕ ਕੰਮ ਕਰਦੇ ਆ? ਨਹੀਂ ਕਰਦੇ। ਜੇ ਨਹੀਂ ਕਰਦੇ ਤਾਂ ਉਹ 'ਤੇ ਕੀ ਐਕਸ਼ਨ ਹੋਣਾ ਚਾਹੀਦਾ? ਉਹਦਾ ਇੱਕੋ ਹੱਲ ਆ ਕਿ ਅਗਲੀ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਆਉਂਦੇ ਆ ਲੋਕਾਂ ਵਿੱਚ, ਤੇ ਲੋਕ ਉਹਨਾਂ ਨੂੰ ਨਕਾਰ ਸਕਦੇ ਆ, ਉਹਨਾਂ ਨੂੰ ਵੋਟ ਨਾ ਪਾਉਣ, ਆਪਣਾ ਨੁਮਾਇੰਦਾ ਜਿਹੜਾ ਚੁਣਨ, ਜਿਹੜਾ ਉਹਨਾਂ ਦੀ ਗੱਲ ਕਰ ਸਕਦਾ, ਉਹਨਾਂ ਦੇ ਹੱਕ ਅਧਿਕਾਰ ਕਰਦਾ, ਉਹਨਾਂ ਨੂੰ ਉਹ ਅੱਗੇ ਕਾਮਯਾਬ ਕਰਨ।
ਬਿਲਕੁਲ ਬਿਲਕੁਲ ਕੋਲ ਇਹ ਹੱਲ ਹੈ ਕਿ ਪੰਜ ਸਾਲ ਬਾਅਦ ਜਦੋਂ ਨੁਮਾਇੰਦੇ ਆਉਂਦੇ ਆ ਤੇ ਉਹਨਾਂ ਨੂੰ ਘੱਟੋ ਘੱਟ ਬੈਠ ਕੇ ਹਿਸਾਬ ਕਿਤਾਬ ਕਰਨ, ਵੋਟ ਪਾ ਕੇ ਤੁਹਾਨੂੰ ਰਾਜੇ ਬਣਾਇਆ ਸੀ, ਤੁਹਾਨੂੰ ਦੇਸ਼ ਦੀ ਵਾਗਡੋਰ ਸੰਭਾਲੀ ਸੀ, ਤੁਸੀਂ ਕੀਤਾ ਕੀ ਆ?
ਹਾਂ
ਇੱਕ ਇੱਕ ਗੱਲ ਤੇ ਸਵਾਲ ਕਰ ਸਕਦੇ ਨੇ, ਲੋਕਾਂ ਦੇ ਕੋਲ ਇਹ ਅਧਿਕਾਰ ਹੈ। ਬਹੁਤ ਧੰਨਵਾਦ ਜੀ, ਤੁਸੀਂ ਅੱਜ ਮਜ਼ਦੂਰ ਐਕਟ ਤੇ ਗੱਲ ਕੀਤੀ ਆ, ਮਜ਼ਦੂਰਾਂ ਦੀ ਦਸ਼ਾ ਤੇ ਗੱਲ ਕੀਤੀ, ਦਿਸ਼ਾ ਤੇ ਗੱਲ ਕੀਤੀ ਆ। ਧੰਨਵਾਦ ਜੀ, ਜੈ ਭੀਮ।
ਹਾਂ, ਮੈਂ Kanshi TV ਦਾ ਚੈਨਲ ਦਾ ਅਤੇ ਤੁਹਾਡਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਆਪਣੀ ਗੱਲ ਜਿਹੜੀ ਹੈਗੀ ਆ ਲੋਕਾਂ ਕੋਲ ਪਹੁੰਚਾਉਣ ਦਾ ਮੌਕਾ ਦਿੱਤਾ। ਅਤੇ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ, ਮਜ਼ਦੂਰ ਏਕਤਾ ਜਿੰਦਾਬਾਦ, ਭਾਰਤੀ ਸੰਵਿਧਾਨ ਜਿੰਦਾਬਾਦ।
ਜੈ ਜਿੰਦਾ ਜਿੰਦਾ ਜਿੰਦਾ। Thank you.
ਧੰਨਵਾਦ ਜੀ।